ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਵਲੌਗ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਲਓ ਜੀ, ਮੌਸਮ ਹੈਗਾ ਬਹੁਤ ਵਧੀਆ ਤੇ ਆਪਾਂ ਸਵੇਰ ਦੇ ਕੰਮਕਾਜ ਨਿਬੇੜ ਕੇ ਹੁਣ ਹੋਏ ਸੀਗੇ ਤਿਆਰ। ਅੱਜ ਆਪਾਂ ਜਾ ਰਹੇ ਸੀਗੇ, ਬੱਚੇ ਦਾ ਕਿਸੇ ਦਾ ਬਰਥਡੇ ਆ। ਪਹਿਲਾਂ ਅਖੰਡ ਪਾਠ ਸਾਹਿਬ ਦਾ ਭੋਗ ਹੈ ਤੇ ਉਸ ਤੋਂ ਬਾਅਦ ਬੱਚੇ ਦਾ ਬਰਥਡੇ ਸੈਲੀਬ੍ਰੇਟ ਕਰਨਾ, ਉੱਥੇ ਜਾ ਰਹੇ ਸੀਗੇ। ਤੇ ਚਲੋ ਜੀ ਚੱਲਦੇ ਆਂ, ਬਣੇ ਰਹਿਣਾ ਵਲੌਗ ਦੇ ਨਾਲ। ਥੋੜਾ ਜਿਹਾ ਤੁਹਾਨੂੰ ਪਿੰਡ ਦਾ ਵਿਊ ਦਿਖਾਵਾਂਗੇ, ਉਸ ਤੋਂ ਬਾਅਦ ਪਹੁੰਚਾਂਗੇ ਆਪਾਂ ਅਖੰਡ ਪਾਠ ਤੇ, ਤੇ ਮਿਲਾਂਗੇ ਥੋੜਾ ਟਾਈਮ ਬਾਅਦ।
ਅਸੀਂ ਜਿਨ੍ਹਾਂ ਦੇ ਪ੍ਰੋਗਰਾਮ ਤੇ ਜਾ ਰਹੇ ਹਾਂ, ਉਹਨਾਂ ਨਾਲ ਰਿਸ਼ਤੇਦਾਰੀ ਨਹੀਂ ਗੀ, ਪਰ ਭਾਈਚਾਰਾ ਬਹੁਤ ਹੈ, ਆਉਣਾ ਜਾਣਾ ਬਹੁਤ ਹੈ। ਤੇ ਉਸ ਭਾਜੀ ਦੇ ਬਹੁਤ ਟਾਈਮ ਬਾਅਦ ਬੇਟਾ ਹੋਇਆ। ਪਹਿਲਾਂ ਦੋ ਬੇਟੀਆਂ ਆ ਤੇ ਉਹਨਾਂ ਦੀ ਵਾਈਫ ਜਦੋਂ ਪ੍ਰੈਗਨੈਂਟ ਸੀਗੀ ਤੇ ਬੈੱਡ ਰੈਸਟ ਤੇ ਸੀਗੀ, ਇਸ ਕਰਕੇ ਉਹਨਾਂ ਨੇ ਬੜਾ ਔਖਾ ਟਾਈਮ ਟਪਾਇਆ। ਵੀ ਮਤਲਬ ਭਾਜੀ ਕੰਮ ਕਾਜ ਕਰਦੇ ਸੀਗੇ ਸਾਰਾ, ਤੁਹਾਨੂੰ ਪਤਾ ਹੀ ਆ ਫਿਰ ਜਦੋਂ ਉਹਨਾਂ ਦੀ ਵਾਈਫ ਬੈੱਡ ਰੈਸਟ ਤੇ ਸੀ, ਉਹਨਾਂ ਨੂੰ ਸਾਰਾ ਕੰਮ ਕਾਜ ਕਰਨਾ ਪੈਂਦਾ ਸੀਗਾ, ਬੱਚੇ ਵੀ ਸਕੂਲ ਜਾਂਦੇ ਸੀਗੇ। ਇਸ ਕਰਕੇ ਉਸ ਬੱਚੇ ਨੂੰ ਵਾਹਿਗੁਰੂ ਤੰਦਰੁਸਤੀਆਂ ਦੇਣ, ਜਿਨ੍ਹਾਂ ਵਾਸਤੇ ਉਹਨਾਂ ਨੇ ਇੰਨੀ ਖੇਚਲ ਕੀਤੀ ਹੈ ਜੀ। ਤੇ ਲਓ ਜੀ, ਇੱਧਰ ਡੇਲੀ ਮੀਂਹ ਪੈਣ ਕਰਕੇ ਪਾਣੀ ਖੜਾ ਪਿੰਡ ਦੇ ਵਿੱਚ। ਤੇ ਇੱਧਰ ਮੈਂ ਤੁਹਾਨੂੰ ਦਿਖਾ ਰਹੀ ਸੀ ਥੋੜਾ ਜਿਹਾ ਪਿੰਡ ਦਾ ਵਿਊ। ਤੇ ਇਸ ਤੋਂ ਬਾਅਦ ਸਾਡੇ ਆ ਜਾਂਦੀ ਆ ਮੇਨ ਰੋਡ, ਜਿੱਥੇ ਸਾਡਾ ਪਿੰਡ ਖਤਮ ਹੁੰਦਾ ਆ ਨਾ, ਤੇ ਮੇਨ ਰੋਡ ਆ ਜਾਂਦੀ ਹੈ ਜਿੱਥੋਂ ਬੱਸ ਵਗੈਰਾ ਟੱਪਦੀ ਹੈ। ਤੇ ਇੱਥੇ ਬੈਠੇ ਹੋਏ ਸੀਗੇ ਗੱਡੀਆਂ ਵਾਲੇ, ਇਹ ਦੇਖੋ ਬੈਠੇ ਹੋਏ ਆ ਜੀ। ਤੇ ਇੱਧਰ ਪਾਣੀ ਥੋੜਾ ਬਹੁਤਾ ਖੜਾ ਆ, ਹਾਲਾਂਕਿ ਡੇਲੀ ਮੀਂਹ ਆ ਜਾਂਦਾ ਆ, ਪਰ ਮੌਸਮ ਠੰਡਾ ਹੋ ਗਿਆ, ਪਰ ਬਹੁਤ ਜ਼ਿਆਦਾ ਪਾਣੀ ਨਹੀਂ, ਕਿਉਂਕਿ ਮਿੱਟੀ ਸੋਖ ਲੈਂਦੀ ਹੈ। ਤੇ ਇੱਥੇ ਅਸੀਂ ਜਾ ਰਹੇ ਸੀ, ਸਾਡੇ ਨਾ ਇੱਥੇ ਨਵੀਂ ਰੋਡ ਬਣੀ ਆ ਤੇ ਪਰ ਜਿਹੜੀਆਂ ਪੁਲੀਆਂ ਨਾ ਉਹ ਪੱਟ ਕੇ ਸਹੀ ਕਰ ਰਹੇ ਸੀਗੇ। ਮੈਨੂੰ ਉਹ ਜਦੋਂ ਪੁਲੀਆਂ ਤੋਂ ਟੱਪਦੇ ਨਾ ਬੜਾ ਹੁਜਕਾ ਪੈਂਦਾ, ਕਿਉਂਕਿ ਬਹੁਤ ਉੱਚੀਆਂ ਜਿਹੀਆਂ ਬਣਾਤੀਆਂ, ਪਰ ਕਹਿੰਦੇ ਸੀਗੇ ਹੁਣ ਰਿਪੇਅਰ ਕਰਤੀਆਂ, ਸਹੀ ਕਰਤੀਆਂ, ਨਹੀਂ ਤਾਂ ਬਹੁਤ ਉਬੜ ਖਾਬੜ ਜਿਹੀ ਜਗ੍ਹਾ ਹੁੰਦੀ ਹੈ ਨਾ, ਕਈ ਵਾਰ ਬੈਕ ਪੇਨ ਕਰਨ ਲੱਗ ਜਾਂਦੀ ਜਦੋਂ ਸਕੂਟੀ ਵਗੈਰਾ ਤੇ ਜਾਈਏ। ਤਾਂ ਮੈਂ ਕਹਿ ਰਹੀ ਸੀ, ਮੈਂ ਕਿਹਾ ਡੈਡੀ ਜੀ ਥੋੜਾ ਧਿਆਨ ਨਾਲ ਜਾਣਾ, ਬਹੁਤ ਉੱਚੀ ਨੀਵੀਂ ਜਗ੍ਹਾ ਜਿਹੀ ਹੋ ਜਾਂਦੀ ਪੁਲੀਆਂ ਤੇ। ਤੇ ਲਓ ਜੀ, ਉਸ ਤੋਂ ਬਾਅਦ ਆਪਾਂ ਇੱਧਰ ਤੁਹਾਨੂੰ ਦਿਖਾ ਰਹੀ ਸੀਗੀ ਖੇਤ। ਖੇਤ ਵਧੀਆ ਹਰੇ ਭਰੇ ਹੋ ਗਏ, ਨਰਮਾ ਉੱਗ ਗਿਆ ਹੈ ਨਾ, ਕਈ ਜਗ੍ਹਾ ਤਾਂ ਕਾਫੀ ਵੱਡਾ ਵੱਡਾ ਹੋ ਗਿਆ। ਤੇ ਆਹ ਇੱਧਰ ਆ ਗਿਆ ਅੰਡਰ ਬ੍ਰਿਜ।
ਇੱਥੋਂ ਤੇ ਚੜ੍ਹਿਆ ਸੀ ਪਾਣੀ, ਇੱਥੇ ਸੀਗਾ ਪਾਣੀ।
ਤੇ ਕੱਲ ਫਿਰ ਮੀਂਹ ਸੀ ਨਾ।
ਹਾਂ, ਹਾਂ।
ਉਹ ਨਹੀਂ ਕੱਢੀ ਜਾਂਦੇ ਨੇ ਪਾਈਪਾਂ ਦੇ ਨਾਲ।
ਹੈਂ?
ਆਹ ਪਾਈਪਾਂ ਜਿਹੀਆਂ ਨਹੀਂ ਲੱਗੀਆਂ, ਖੇਤਾਂ ਨੂੰ ਪੈਂਦਾ ਪਾਣੀ।
ਕਿੱਥੇ?
ਆਹ ਸਾਈਡ ਤੇ ਕੀ ਆ, ਪਾਈਪ ਜਿਹੀ ਨਹੀਂ? ਇੰਨਾ ਨੀਗਾ ਵਾਹਵਾ।
ਗਲੀ ਕੱਚੀ ਆ, ਇਸ ਕਰਕੇ ਸਾਨੂੰ ਕਾਰ ਅਸੀਂ ਸਾਈਡ ਤੇ ਖੜੀ ਕੀਤੀ ਤੇ ਤੁਰ ਕੇ ਜਾ ਰਹੇ ਹਾਂ ਹੁਣ।
ਭੋਗ ਪੈਣ ਤੋਂ ਬਾਅਦ ਲੰਗਰ ਦਾ ਪ੍ਰੋਗਰਾਮ ਇੱਥੇ ਗੁਰਦੁਆਰਾ ਸਾਹਿਬ ਰੱਖਿਆ ਸੀਗਾ, ਮੰਡੀ ਵਾਲੇ ਗੁਰਦੁਆਰਾ ਸਾਹਿਬ। ਉਵੇਂ ਤਾਂ ਉਹ ਪਿੰਡ 'ਚ ਰਹਿੰਦੇ ਆ ਤੇ ਅਖੰਡ ਪਾਠ ਦਾ ਭੋਗ ਪਿੰਡ ਵਿੱਚ ਪਾਇਆ ਸੀਗਾ। ਤੇ ਇੱਥੇ ਆਪਾਂ ਆ ਗਏ ਸੀ ਸਾਰੇ ਗੁਰਦੁਆਰਾ ਸਾਹਿਬ ਤੇ ਉੱਪਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਤੇ ਥੱਲੇ ਬਣਿਆ ਹੋਇਆ ਲੰਗਰ ਹਾਲ। ਤੇ ਅਸੀਂ ਪਹਿਲਾਂ ਜਾ ਰਹੇ ਸੀ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ। ਦੇਖੋ ਜੀ, ਮੀਂਹ ਕਣੀ ਦਾ ਟਾਈਮ ਹੈ, ਘਰਾਂ ਦੇ ਵਿੱਚ ਬਹੁਤ ਔਖਾ ਹੋ ਜਾਂਦਾ ਨਾ ਜਦੋਂ ਮੇਲ ਗੇਲ ਹੋਵੇ, ਤਾਂ ਕਰਕੇ ਗੁਰਦੁਆਰਾ ਸਾਹਿਬ ਤੇ ਵਧੀਆ ਲੰਗਰ ਦੀ ਸੇਵਾ ਚੱਲਦੀ ਹੈ ਤੇ ਇੱਥੇ ਨਾਲੇ ਪੁੰਨਦਾਨ ਹੋ ਜਾਂਦਾ ਹਨਾ, ਨਾਲੇ ਕੋਈ ਹੋਰ ਗਰੀਬ ਹੁੰਦਾ ਜਿਹੜਾ ਉਹ ਵੀ ਖਾ ਕੇ ਜਾਂਦਾ ਤੇ ਬਹੁਤ ਵਧੀਆ ਖੁੱਲ੍ਹਾ ਡੁੱਲਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਮੱਥਾ ਟੇਕਣ ਤੋਂ ਬਾਅਦ ਆਪਾਂ ਆ ਗਏ ਸੀ ਥੱਲੇ, ਫਿਰ ਆਪਾਂ ਲੰਗਰ ਛਕਿਆ ਤੇ ਇੱਧਰ ਹੁਣ ਬੱਚੇ ਵਾਸਤੇ ਕੇਕ ਕੱਟ ਰਹੇ ਸੀਗੇ, ਰੈੱਡ ਕਲਰ ਦਾ ਕੇਕ ਗੁਰਮਨ। ਤੇ ਲਓ ਜੀ, ਇੱਥੇ ਇਹ ਸਾਰੇ ਰਿਸ਼ਤੇਦਾਰ ਜਿਵੇਂ ਕਿ ਗਿਫਟ ਵਗੈਰਾ ਦੇ ਰਹੇ ਸੀਗੇ ਤੇ
ਓਏ ਇੱਧਰ, ਇੱਧਰ ਦੇਖੋ।
ਬੱਦਲ ਫਿਰ ਬਹੁਤ ਜ਼ਿਆਦਾ ਬਣ ਗਿਆ ਸੀਗਾ ਤੇ ਅਸੀਂ ਪੈਟਰੋਲ ਪੰਪ ਤੇ ਇੱਧਰ ਤੇਲ ਪਵਾਉਣ ਵਾਸਤੇ ਰੁਕੇ ਸੀਗੇ।
ਕਈ ਪੰਜਾਬ ਚੋਂ ਆਏ ਹੋਏ ਸੀ ਨਾ, ਗੈਸਟ ਆਏ ਹੋਏ ਸੀ ਪੰਜਾਬ ਚੋਂ।
ਹੈਂ? ਇਹਨਾਂ ਦੇ?
ਆਹੋ।
ਅੱਛਾ।
ਗੱਲਾਂ ਕਰੀ ਜਾਂਦੇ ਸੀ, ਕਹਿੰਦੇ ਡਰਦੇ ਡਰਦੇ ਜੇ ਆਏ ਵੀ ਪਾਣੀ ਕਰਕੇ।
ਅੱਛਾ।
ਵੀ ਕਿਤੇ ਜ਼ਿਆਦਾ ਜੂਦਾ ਵੱਧ ਗਿਆ ਤਾਂ ਮੁੜ ਕੇ ਆਉਣਾ ਔਖਾ ਹੋ ਜਾਊਗਾ ਨਾ।
ਸਾਡੇ ਤਾਂ ਹੁਣ
ਕਹਿੰਦੇ ਪਹਿਲਾਂ ਸਲਾਹ ਹੈ ਨਹੀਂ ਸੀ, ਫਿਰ ਬੱਚਿਆਂ ਨੂੰ ਛੁੱਟੀਆਂ ਹੋ ਗਈਆਂ ਫਿਰ ਆ
ਪਿੰਡ ਵਾਪਸ ਆਏ ਤੇ ਦੇਖੋ ਜੀ ਗੱਡੀਆਂ ਵਾਲੇ, ਇਹ ਵੀ ਮੈਂ ਕਿਹਾ ਜੀਵਨ ਜ਼ਿੰਦਗੀ ਜੀਂਦੇ ਹੀ ਆਪਦੀ, ਹੈ ਨਾ, ਖੁੱਲ੍ਹੀ ਜਗ੍ਹਾ ਦੇ ਵਿੱਚ ਆਸਮਾਨ ਦੇ ਥੱਲੇ ਕਿਵੇਂ, ਹੈ ਨਾ। ਤੇ ਦੇਖੋ ਖੇਤਾਂ ਦੇ ਵਿੱਚ ਪਾਣੀ ਖੜ੍ਹ ਗਿਆ। ਕੁਛ ਤਾਂ ਪਾਣੀ ਦੀਆਂ ਵਾਰੀਆਂ ਹੁੰਦੀਆਂ, ਜਿਵੇਂ ਪਾਣੀ ਲੱਗਦਾ, ਤੇ ਹੁਣ ਵੈਸੇ ਵੀ ਪਾਣੀ ਕਾਫੀ ਆ ਰਿਹਾ। ਪਹਿਲਾਂ ਤਾਂ ਸਾਨੂੰ ਬਹੁਤ ਦਿੱਕਤ ਹੁੰਦੀ ਸੀ ਗਰਮੀ ਦੇ ਵਿੱਚ ਨਾ, ਪਾਣੀ ਦੀ ਥੋੜ ਰਹਿੰਦੀ ਸੀਗੀ, ਪਰ ਹੁਣ ਮੀਂਹ ਮੂੰਹ ਪੈਣ ਕਰਕੇ ਕਾਫੀ ਹੋ ਗਿਆ ਤੇ ਖੇਤਾਂ ਦੇ ਵਿੱਚ ਵੀ ਪਾਣੀ ਖੜ੍ਹ ਗਿਆ ਆ ਤੇ ਜ਼ਿਆਦਾ ਵੀ ਫਸਲਾਂ ਵਾਸਤੇ ਖਰਾਬ ਹੁੰਦਾ ਆ। ਤੇ ਚਲੋ ਜੀ ਆਪਾਂ ਪਹੁੰਚ ਗਏ ਉਸ ਤੋਂ ਬਾਅਦ ਘਰੇ, ਤੇ ਘਰੇ ਆ ਕੇ ਕਰਨਾ ਸੀਗਾ ਕੰਮ ਕਾਜ ਤੇ ਮੈਂ ਲੱਗ ਗਈ ਸੀਗੀ ਕੱਪੜੇ ਸਮੇਟਣ ਵਾਸਤੇ, ਕਿਉਂਕਿ ਸਵੇਰੇ ਕਾਫੀ ਸਾਰੇ ਮੈਂ ਕੱਪੜੇ ਧੋ ਕੇ ਗਈ ਸੀਗੀ। ਜਿਵੇਂ ਨਾ ਕਿ ਵੈਸੇ ਤਾਂ ਆਪਾਂ ਕੱਪੜਿਆਂ ਨੂੰ ਧੁੱਪ ਲਵਾਈ ਦੀ ਹੈ, ਪਰ ਹੁਣ ਜਿਵੇਂ ਕਿ ਕਣੀਆਂ ਦਾ ਕੋਈ ਪਤਾ ਨਹੀਂ ਕਦੋਂ ਆ ਜਾਣੀਆਂ, ਤੇ ਫਿਰ ਨਾ ਕੱਪੜੇ ਚੱਕ ਚੱਕ ਕੇ ਅੰਦਰ ਸੁੱਕਣੇ ਪਾਉਣੇ ਪੈਂਦੇ, ਜਿਸ ਕਰਕੇ ਕੱਪੜਿਆਂ 'ਚੋਂ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ ਅਜੀਬ ਜਿਹੀ, ਜੇ ਧੁੱਪ ਨਾ ਲੱਗੇ ਤਾਂ। ਤੇ ਇਸ ਕਰਕੇ ਅੱਜ ਮੈਂ ਪਾਣੀ ਗਰਮ ਕਰਕੇ ਤੇ ਤੌਲੀਏ ਧੋਤੇ ਸਾਰੇ ਗਰਮ ਗਰਮ ਪਾਣੀ ਦੇ ਵਿੱਚ, ਹੈ ਨਾ, ਫਿਰ ਉਹਨਾਂ ਨੂੰ ਸਾਰਾ ਦਿਨ ਧੁੱਪ ਲਵਾਈ ਤੇ ਇੰਨਾ ਵੀ ਮੌਸਮ ਠੀਕ ਰਿਹਾ ਤੇ ਹੁਣ ਬੱਦਲ ਜਿਹੇ ਬਣ ਗਏ ਸੀ। ਇਸ ਕਰਕੇ ਮੈਂ ਕਿਹਾ ਸਾਰੇ ਕੱਪੜੇ ਸਮੇਟ ਦਾਂ। ਕੰਮ ਕਾਜ ਬਹੁਤ ਹੋ ਜਾਂਦੇ ਜਦੋਂ ਵੀ ਆਪਾਂ ਕਿਤੇ ਚੱਲ ਜਾਂਦੇ ਹਾਂ, ਹੈ ਨਾ। ਹੁਣ ਤਾਂ ਇੰਨੇ ਬਿਜ਼ੀ ਹੋ ਗਏ ਆ ਵੀ ਕਈ ਵਾਰੀ ਮੇਰੇ ਕੋਲ ਵਲੋਗ ਐਡਿਟ ਕਰਨ ਦਾ, ਅਪਲੋਡ ਕਰਨ ਦਾ ਵੀ ਟਾਈਮ ਨਹੀਂ ਮਿਲਦਾ, ਹੈ ਨਾ। ਕਈ ਭੈਣਾਂ ਦੇ ਮੈਸੇਜ ਆਉਂਦੇ ਆ ਤਾਂ ਉਹਨਾਂ ਦੇ ਰਿਪਲਾਈ ਨਹੀਂ ਕਰ ਹੁੰਦੇ, ਤਾਂ ਪਲੀਜ਼ ਤੁਸੀਂ ਗੁੱਸਾ ਨਾ ਕਰਿਆ ਕਰੋ। ਕਈ ਵਾਰੀ ਨਹੀਂ ਟਾਈਮ ਹੁੰਦਾ, ਬੜਾ ਬਿਜ਼ੀ ਰੂਟੀਨ ਚੱਲ ਰਿਹਾ ਹੈ ਨਾ, ਇਸ ਕਰਕੇ। ਹਾਂ, ਜੇ ਕਿਸੇ ਨੂੰ ਬਹੁਤ ਜ਼ਿਆਦਾ ਜ਼ਰੂਰੀ ਕੋਈ ਗੱਲ ਕਰਨੀ ਹੁੰਦੀ ਤਾਂ ਪਲੀਜ਼ ਇੰਸਟਾਗ੍ਰਾਮ 'ਤੇ ਤੁਸੀਂ ਮੈਸੇਜ ਕਰ ਲਿਆ ਕਰੋ, ਹੈ ਨਾ। ਉੱਥੋਂ ਚਲੋ ਆਪਾਂ ਮੈਸੇਜ ਦੇਖ ਕੇ ਰਿਪਲਾਈ ਕਰ ਦਿੰਦੇ ਹਾਂ, ਕਿਉਂਕਿ ਕਮੈਂਟ ਬਾਕਸ ਦੇ ਵਿੱਚ ਬਹੁਤ ਸਾਰੇ ਕਮੈਂਟ ਹੁੰਦੇ ਆ, ਕਈ ਵਾਰੀ ਨਹੀਂ ਧਿਆਨ ਰਹਿੰਦਾ, ਆਪਾਂ ਬਸ ਤੁਹਾਡੀ ਸਭ ਦੀ ਸਪੋਰਟ ਹੈ ਜੋ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਦੇ ਹੋ।
ਇਹ ਤੁਹਾਡਾ ਸਭ ਦਾ ਪਿਆਰ ਹੈ,
ਇਸ ਕਰਕੇ ਮੈਂ ਛੋਟਾ ਜਿਹਾ ਹਾਰਟ ਭੇਜ ਦਿੰਦੀ ਹੁੰਦੀ ਹਾਂ। ਹਾਂ, ਜਦੋਂ ਮੇਰੇ ਕੋਲ ਟਾਈਮ ਹੋਇਆ, ਥੋੜ੍ਹੀ ਜਿਹੀ ਫ੍ਰੀ ਹੋਈ, ਤੇ ਉਸ ਮੈਂ ਤੁਹਾਨੂੰ ਰਿਪਲਾਈ ਜ਼ਰੂਰ ਕਰੂੰਗੀ। ਬਾਕੀ ਪਲੀਜ਼ ਕੋਈ ਵੀ ਗੁੱਸਾ ਨਾ ਕਰਿਆ ਕਰੋ, ਥੋੜ੍ਹਾ ਵੇਟ ਕਰ ਲਿਆ ਕਰੋ। ਅਗਰ ਨਹੀਂ ਵੇਟ ਕਰ ਸਕਦੇ ਤਾਂ ਤੁਸੀਂ ਪਲੀਜ਼ ਇੰਸਟਾਗ੍ਰਾਮ 'ਤੇ ਮੈਸੇਜ ਕਰ ਦਿਆ ਕਰੋ, ਕਿਉਂਕਿ ਕਈ ਵਾਰ ਕਮੈਂਟ ਬਾਕਸ ਵਿੱਚ ਬਹੁਤ ਸਾਰੇ ਕਮੈਂਟ ਆਉਣ ਕਰਕੇ ਹਾਈਡ ਵੀ ਹੋ ਜਾਂਦੇ ਆ, ਸ਼ੋਅ ਵੀ ਨਹੀਂ ਹੁੰਦੇ ਕਈ ਸਾਰੇ ਕਮੈਂਟ, ਕਿਉਂਕਿ ਕਈ ਵਾਰ ਆਪਾਂ ਹੁੰਦਾ ਵੀ ਬਹੁਤ ਲੇਟ ਆਪਾਂ ਦੇਖਦੇ ਹਾਂ, ਕੰਮ ਕਾਰ ਦੇ ਵਿੱਚ ਲੱਗੇ ਰਹਿੰਦੇ ਹਾਂ, ਤਾਂ ਕਰਕੇ। ਚਲੋ ਜੀ, ਇੱਥੇ ਆਪਾਂ ਸਾਰੇ ਜਿਹੜੇ ਕਿ ਕੱਪੜੇ ਜਿਹੜੇ ਉਹ ਸਮੇਟ ਰਹੇ ਸੀਗੇ, ਤੌਲੀਏ ਵਗੈਰਾ ਮੈਂ ਤਹਿ ਲਾ ਕੇ ਰੱਖਤੇ ਸੀਗੇ, ਜਿਹੜੇ ਪ੍ਰੈਸ ਕਰਨ ਵਾਲੇ ਉਹ ਮੈਂ ਕਿਹਾ ਲਾ ਦਿੰਦੀ ਹਾਂ ਤਹਿ। ਤੇ ਹਜੇ ਜਿਨ੍ਹਾਂ ਦੇ ਪ੍ਰੋਗਰਾਮ ਤੇ ਆਪਾਂ ਗਏ ਸੀਗੇ, ਕਹਿ ਰਹੇ ਸੀਗੇ ਤੁਸੀਂ ਸ਼ਾਮ ਨੂੰ ਫਿਰ ਘਰੇ ਆਉਣਾ, ਸ਼ਾਮ ਨੂੰ ਫਿਰ ਕੋਈ ਪ੍ਰੋਗਰਾਮ ਕਰਨਾ ਆ। ਤੇ ਮੈਂ ਕਿਹਾ ਮੀਂਹ ਕਣੀ ਦੇ ਵਿੱਚ ਕੀ ਪ੍ਰੋਗਰਾਮ ਇੰਨੇ ਰੱਖਣੇ ਸੀਗੇ ਨਾ, ਇੱਕ ਪ੍ਰੋਗਰਾਮ ਬਹੁਤ ਹੁੰਦਾ ਨਾ। ਚਲੋ ਵਾਹਿਗੁਰੂ ਜੀ ਜਿਹੜਾ ਬੱਚੇ ਨੂੰ ਤੰਦਰੁਸਤੀਆਂ ਦੇਣ, ਲੰਬੀ ਉਮਰ ਦੇਣ, ਤਰੱਕੀਆਂ ਕਰੇ, ਕਿਉਂਕਿ ਬੱਚਿਆਂ ਦੇ ਨਾਲ ਹੀ ਘਰ-ਬਾਰ ਸੋਹਣੇ ਲੱਗਦੇ, ਰੌਣਕਾਂ ਸੋਹਣੀਆਂ ਲੱਗਦੀਆਂ ਨਾ। ਬਾਕੀ ਧੀਆਂ ਜਿਹੜੀਆਂ ਹੁੰਦੀਆਂ ਉਹ ਵੀ ਘਰ ਦਾ ਤਾਜ ਹੁੰਦਾ। ਬਹੁਤ ਪਿਆਰੀਆਂ ਬੇਟੀਆਂ ਸੀਗੀਆਂ ਉਹਨਾਂ ਦੀਆਂ, ਬਹੁਤ ਸਵੀਟ ਜਿਹੀਆਂ ਲੱਗਦੀਆਂ ਸੀ ਤੇ ਬੜੀਆਂ ਖੁਸ਼ ਸੀਗੀਆਂ। ਹੁੰਦਾ ਹੀ ਆ ਭੈਣਾਂ ਨੂੰ ਭਰਾਵਾਂ ਦਾ, ਹੈ ਨਾ, ਬਹੁਤ ਪਿਆਰ ਕਰ ਰਹੀਆਂ ਸੀਗੀਆਂ ਤੇ ਬੱਚਾ ਵੀ ਬੜਾ ਪਿਆਰਾ ਜਿਹਾ ਗੋਲੂ ਮੋਲੂ ਜਿਹਾ ਸੀਗਾ। ਤੇ ਆਪਾਂ ਵੀ ਚਲੋ ਅੱਜ ਫੰਕਸ਼ਨ ਅਟੈਂਡ ਕਰ ਰਹੇ, ਕਿਉਂਕਿ ਬਹੁਤ ਵਾਰੀ ਉਹ ਕਹਿ ਕੇ ਗਏ ਸੀ ਤੁਸੀਂ ਆਇਓ। ਪਹਿਲਾਂ ਉਹਨਾਂ ਨੇ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਸੀਗਾ ਜਦੋਂ ਇਹ ਬੇਟਾ ਹੋਇਆ ਸੀ, ਉਦੋਂ ਵੀ ਨਹੀਂ ਸਾਡੇ ਤੋਂ ਜਾ ਹੋਇਆ ਸੀ। ਫਿਰ ਉਹਨਾਂ ਨੇ ਲੋਹੜੀ ਬਣਾਈ ਸੀਗੀ, ਹੈ ਨਾ, ਲੋਹੜੀ ਪਾਈ ਸੀਗੀ, ਤੇ ਉਦੋਂ ਵੀ ਨਹੀਂ ਸਾਡੇ ਤੋਂ ਜਾ ਹੋਇਆ। ਉਦੋਂ ਵੀ ਅਸੀਂ ਪਤਾ ਨਹੀਂ ਬਿਜ਼ੀ ਸੀਗੇ, ਕੋਈ ਮੈਰਿਜ ਫੰਕਸ਼ਨ ਸੀਗਾ। ਤੇ ਮੈਂ ਕਿਹਾ ਚਲੋ ਹੁਣ ਤਾਂ ਜਾ ਕੇ ਹੀ ਆਵਾਂਗੇ ਟਾਈਮ ਕੱਢ ਕੇ, ਬਸ ਇੰਨਾ ਵੀ ਮੌਸਮ ਵਧੀਆ ਰਵੇ, ਹੈ ਨਾ, ਵੀ ਮੀਂਹ ਮੂੰਹ ਜ਼ਿਆਦਾ ਪੈਣ ਲੱਗ ਜਾਏ ਫਿਰ ਵੀ ਜਾਣਾ ਔਖਾ ਹੋ ਜਾਂਦਾ ਆ, ਹੈ ਨਾ। ਜਿਵੇਂ ਤੁਹਾਨੂੰ ਮੈਂ ਦੱਸਿਆ ਹੀ ਆ ਵੀ ਕਈ ਉਹਨਾਂ ਦੇ ਗੈਸਟ ਪੰਜਾਬ ਤੋਂ ਆਏ ਹੋਏ ਸੀਗੇ ਤੇ ਗੱਲਾਂ ਕਰ ਰਹੇ ਸੀਗੇ, ਕਹਿੰਦੇ ਵੀ ਬਹੁਤ ਪਾਣੀ ਪਾਣੀ ਹੋਇਆ ਪਿਆ, ਜਿੱਦਾਂ ਆਪਾਂ ਸੋਸ਼ਲ ਮੀਡੀਆ 'ਤੇ ਦੇਖਦੇ ਹਾਂ। ਸਹੀ ਗੱਲ, ਬਹੁਤ ਔਖਾ ਆ। ਕਹਿੰਦੇ ਅਸੀਂ ਡਰਦੇ ਡਰਦੇ ਘਰੋਂ ਨਿਕਲੇ, ਬੱਚਿਆਂ ਨੂੰ ਛੁੱਟੀਆਂ ਵਗੈਰਾ ਵੀ ਹੋ ਗਈਆਂ ਨਾ। ਕਈ ਇਲਾਕਿਆਂ 'ਚ ਤਾਂ ਬਹੁਤ ਜ਼ਿਆਦਾ ਨਿਕਲਣਾ ਹੀ ਔਖਾ ਹੋਇਆ ਪਿਆ, ਕੋਈ ਸਾਧਨ ਵੀ ਨਹੀਂ ਜਾ ਰਿਹਾ, ਜਿਹੜੇ ਹੈਗੇ ਡੁੱਬ ਰਹੇ ਆ, ਘਰਾਂ 'ਚ ਪਾਣੀ ਖੜ੍ਹਾ। ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ ਵੀ ਪੰਜਾਬ ਫਿਰ ਤੋਂ ਵਧੀਆ ਵਸ ਜਾਵੇ ਜੀ। ਬਾਕੀ ਬਹੁਤ ਟਾਈਮ ਲੱਗਦਾ ਘਰ ਦੀਆਂ ਇੱਕ ਇੱਕ ਚੀਜ਼ ਬਣਾਉਣ ਨੂੰ, ਹੈ ਨਾ। ਜਿਵੇਂ ਦੇਖ ਰਹੇ ਹਾਂ ਫਰਨੀਚਰ ਖਰਾਬ ਹੋ ਰਿਹਾ ਆ, ਪੇਟੀਆਂ 'ਚ ਪਾਣੀ ਵੜ ਗਿਆ, ਬਹੁਤ ਔਖਾ ਜੀ। ਪਸ਼ੂ ਜਿਹੜੇ ਆ ਉਹ ਕਿਸ ਤਰ੍ਹਾਂ ਬਿਮਾਰ ਹੋ ਰਹੇ ਆ, ਹੈ ਨਾ। ਤੇ ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ ਸਵੇਰੇ ਸ਼ਾਮ ਵੀ ਵਾਹਿਗੁਰੂ ਜੀ ਜੀਆਂ ਨੂੰ ਤੰਦਰੁਸਤੀ ਦਿਓ ਜੀ। ਚਲੋ ਜਿਹੜੇ ਵਾਧੇ ਘਾਟੇ ਤਾਂ ਜ਼ਿੰਦਗੀ 'ਚ ਹੁੰਦੇ ਰਹਿੰਦੇ ਆ, ਹੈ ਨਾ। ਹਾਲਾਂਕਿ ਦਿਲ ਬਹੁਤ ਔਖਾ ਹੁੰਦਾ ਜਦੋਂ ਕਿਸੇ ਦੇ ਘਰ ਉਜੜੇ ਦੇਖਦੇ ਆ ਨਾ, ਕਿਉਂਕਿ ਸਮਾਨ ਬਣਾਉਣਾ, ਘਰ ਬਣਾਉਣਾ ਵੀ ਬਹੁਤ ਔਖਾ ਆ। ਪਰ ਕਹਿੰਦੇ ਹੁੰਦੇ ਘਰ ਦੇ ਜੀਅ ਅਗਰ ਤੰਦਰੁਸਤ ਹੋਣ ਤਾਂ ਸਾਰਾ ਕੁਛ ਬਣ ਜਾਂਦਾ ਮਿਹਨਤ ਦੇ ਨਾਲ। ਚਲੋ ਜਿੰਨਾ ਹੋ ਰਿਹਾ ਵੀ ਸਾਰੇ ਹੈਲਪ ਕਰ ਰਹੇ ਆ, ਬਹੁਤ ਵਧੀਆ ਲੱਗਦਾ ਜੀ। ਪੰਜਾਬ 'ਚ ਸਾਰੇ ਮਿਲ ਜੁਲ ਕੇ ਰਹਿ ਰਹੇ ਆ, ਹੈ ਨਾ। ਆਪਣੇ ਇੱਧਰੋਂ ਵੀ ਬਹੁਤ ਜਾ ਰਹੇ ਆ ਜੀ ਸੇਵਾ ਕਰਨ ਵਾਸਤੇ। ਵਧੀਆ, ਇਨਸਾਨ ਨੂੰ ਇਨਸਾਨ ਦੀ ਸੇਵਾ ਕਰਨੀ ਹੀ ਚਾਹੀਦੀ ਆ। ਇਹ ਵਿਪਦਾ ਦਾ ਕੋਈ ਪਤਾ ਨਹੀਂ ਵੀ ਅੱਜ ਕਿਸੇ 'ਤੇ ਹੜ੍ਹ ਆਇਆ ਤੇ ਕੱਲ੍ਹ ਨੂੰ ਕੁਛ ਵੀ ਹੋ ਸਕਦਾ ਨਾ। ਤੇ ਇਸ ਕਰਕੇ ਵਾਹਿਗੁਰੂ ਜੀ ਅੱਗੇ ਹਮੇਸ਼ਾ ਅਰਦਾਸ ਕਰਿਆ ਕਰੋ। ਤੰਦਰੁਸਤ।